ਹਾਂਜੀ।
ਪਸਮਾਈ ਬਈ ਮੇਰੇ ਸਾਹਮਣੇ ਹੀ ਹੈ, ਜੇ ਤੁਸੀਂ ਮੇਰੇ ਤੇ ਯਕੀਨ ਰੱਖਦੇ ਤਾਂ, ਕਿਉਂਕਿ ਇਹ ਥੋੜਾ ਜਿਹਾ ਟਾਈਮ ਲੈਂਦੀ ਸੀ, ਚਾਚੇ ਨੇ ਬੱਚਾ ਕੱਢਤਾ।
ਨਹੀਂ, ਅਸੀਂ ਤਾਂ ਕਿਹਾ ਤੂੰ ਆਉਣਾ ਨਹੀਂ, ਫਿਰ ਅਸੀਂ ਛੱਡਤਾ ਬੱਚਾ ਹੀ ਕਿ ਚੱਲ ਚੋਲ ਗਏ, ਤਾਂ ਹੀ ਛੱਡਿਆ।
ਹਾਂ ਹਾਂ, ਪਰ ਪਸਮਾਈ ਉਹਨੇ ਚਿਰ ਨੂੰ ਤਾਂ ਚੋਣ ਚਾਣ ਵੀ ਚੰਗਾ ਲੱਗਾ ਕਰਮ।
ਹਾਂ,
ਥਣ ਵੇਖੋ ਨਾੜਾ ਬਈ, ਜੋਬਨ ਵੇਖੋ ਕਰਾਂ ਦੀ ਹਨਾ।
ਚੋ ਕੇ ਦਿਖਾ ਦੇਣੇ ਵਾਲੀ ਗੱਲ ਆ। ਕੋਈ ਥਣ ਦੇ ਵਿੱਚ ਕੋਈ ਉੱਨੀ ਇੱਕੀ ਹੋਵੇ, ਭੂਰ ਛਿੱਟਾ ਹੋਵੇ, ਗੰਢ ਨਾਲ ਹੋਵੇ, ਆਪਣੀ ਗਾਰੰਟੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਮੈਂ ਤਾਂ ਚੋਣ ਹੀ ਬਸ ਮੂਹਰਲਿਆਂ ਦਾ ਹੀ ਮਾਰਦੇ ਵੀਰੇ, ਹਿਲਦੀ ਹੁਲਦੀ ਜਮਾਂ ਨਹੀਂ ਪਈ ਹਨਾ। ਬਸ ਥੋੜਾ ਜਿਹਾ ਬੱਚੇ ਭਾੜਾ ਭਾਲਦੀ ਇਹਨਾਂ ਹਨਾ। ਮੈਂ ਤਾਂ ਨਾ ਵਧੀਆ ਗੱਲ ਆ ਸਗੋਂ ਯਾਰ, ਪਸ਼ੂ ਦਾਣਾ ਵੱਧ ਖਾ ਜਾਂਦਾ।
ਨਾ ਨਾ ਵੀ ਭਾੜਾ ਪਾ ਤਾਂ ਵੀ ਉਤਰਦੀ ਆ।
ਕਿਵੇਂ ਲੱਗਾ ਚਾਚਾ ਇਹਨੂੰ?
ਚੋਣ ਦੋ ਮਿੰਟ ਧਾਰਾਂ ਹੀ ਮਰਾ ਦਿੰਨੇ ਆ, ਕੋਈ ਚੱਕਰ ਨਹੀਂ।
ਇਹਦੀਆਂ ਠੀਕ ਹੈ ਚਾਚਾ, ਬਸ ਠੀਕ ਹੈ ਜੀ।
ਵੇਖੀ ਤੂੰ ਆਉਂਦੀ ਮੋਘੇ ਵਾਂਗੂ।
ਲੇਵਾ ਲੂਵਾ ਵੇਖ ਲਓ ਬਾਈ ਕਰਮ ਦਾ ਕਰਮ ਵਾਲੀ ਦਾ ਨਾ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ ਬਾਈ। ਮਗਰ ਇਹਦੇ ਕੱਟਾ ਵਾ, ਸੋਲਾਂ ਸਤਾਰਾਂ ਦਿਨਾਂ ਦਾ ਸੂਆ ਵਾ ਇਹਦਾ, ਆ ਇਹਦਾ ਕੱਟਾ ਵਾ ਵੀਰੇ।
ਛੱਡੀ ਬੱਚਾ।
ਇਹ ਸਾਡਾ ਬਾਈ ਦਿੱਲੀ ਵਾਲੀਆਂ ਮਈਆਂ ਚੋਣ ਵਾਲਾ ਸਟਾਈਲ ਆ, ਦੂਜੇ ਦੇ ਹੀ ਮਾਰ ਦਿੰਦੇ। ਬਸ ਠੀਕ ਆ ਜੀ, ਓਕੇ। ਹੂੰ ਦੂਜੇ ਦੇ ਮਾਰਦੇ ਵੀਰੇ।
ਕੈਮਰਾਮੈਨ ਆ ਗਿਆ ਵੇ, ਹੁਣ ਕਾ ਕੈਮਰਾ ਨੇੜੇ ਕਰ ਲਾ।
ਬਾਬਾ ਕੋਈ ਬਸ ਠੀਕ ਆ ਬਾਈ, ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ, ਤੇ ਮੁੱਦਕੀ ਤੋਂ ਗਿੱਲ ਰੋਡ ਦੇ ਉੱਤੇ ਚਾਚੇ ਬੂਟੇ ਦੇ ਹਾਤੇ ਦੇ ਵਿੱਚ ਬੂਟਾ ਵਪਾਰੀ ਤੇ ਮੁੱਦਕੀ ਵਾਲੇ ਸਾਬੇ ਨਾਲ ਆ ਪੱਕੀ ਯਾਰੀ ਤੇ ਜਾਣਦੀ ਆ ਦੁਨੀਆ ਸਾਰੀ। ਤੁਸੀਂ ਵੀ ਜੇ ਮੱਝ ਲੈਣੀ ਹੋਈ ਤੇ ਦਰਸ਼ਨ ਕਰਿਓ ਜਰੂਰ ਆ ਕੇ ਇੱਕ ਵਾਰੀ। ਸਾਰੀ ਗੱਲਬਾਤ ਕਰਦੇ ਆ। ਤਿੰਨ ਮੱਝਾਂ ਮਿੱਤਰੋ ਰਾਜਸਥਾਨ ਦੀਆਂ, ਤਿੰਨੇ ਸੂਈਆਂ ਸਵਾਈਆਂ, ਤਿਆਰ ਦੁੱਧ ਵਾਲੀਆਂ, ਖਰੀਆਂ ਦੁੱਧੋਂ ਮਈਆਂ, ਚੋਣ ਪਸਮਾ ਦੀਆਂ ਸੌ ਦੀਆਂ ਸੌ।
ਆਇਨ ਕਰ।
ਸਾਰੀ ਗੱਲਬਾਤ ਆਪਾਂ ਚਾਚੇ ਨਾਲ ਕਰ ਰਹੇ ਹਾਂ। ਚਾਚਾ ਆਈ ਅੱਗੇ ਇੱਧਰ ਕਰੋ ਜੀ। ਚਾਚਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਫਿਰ ਕੀ ਹੈ? ਹੋਰ ਠੀਕ ਠਾਕ ਚਾਚਾ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚ। ਇੱਧਰ ਨੂੰ ਆ ਜੀ ਅੱਗੇ ਨੂੰ ਮਾੜਾ ਜਿਹਾ।
ਹਾਂਜੀ,
ਸਿਹਤਾਂ ਸੁਣਾ ਕਿਵੇਂ ਆ?
ਸਿਹਤਾਂ ਠੀਕ ਹੈ ਜੀ।
ਠੰਡ ਹੋ ਗਈ ਹੈ ਨਾ ਥੋੜੀ?
ਹਾਂਜੀ, ਠੰਡ ਲੱਗੀ ਪਈ ਹੈ।
ਹਾਂ, ਅੰਦਰ ਕਰ ਦਿੰਦੇ ਫਿਰ ਪਸ਼ੂ ਨੂੰ ਚਾਚਾ, ਲਾਉਣੇ ਪੱਲੀ ਪੁੱਲੀ ਜੇ ਕਿ ਨਹੀਂ?
ਹਾਂ ਹਾਂ, ਅੰਦਰ ਕਰ ਲਿਆ। ਨਹੀਂ, ਹਜੇ ਪੱਲੀ ਪੁੱਲੀ ਨਹੀਂ ਲਾਉਂਦੇ ਆਉਂਦੇ।
ਉਂਝ ਹੀ ਛੱਡ ਦਿੰਦੇ ਆ।
ਹਾਂਜੀ, ਮੱਝਾਂ ਦਾ ਪੰਜ ਛੇ, ਪਰ ਵੀਡੀਓ ਨਹੀਂ ਪਾਉਣੀ।
ਕਿੰਨੀਆਂ ਮੱਝਾਂ ਚਾਚਾ ਹੁਣ ਇਸ ਟਾਈਮ? ਉਂਝ ਤਿੰਨ ਹੋਰ ਖੜੀਆਂ ਹੋਈਆਂ।
ਹਾਂ, ਮੱਝਾਂ ਛੇ ਖੜੀਆਂ,
ਠੀਕ ਹੈ, ਜੇ ਕਿਸੇ ਨੇ ਚੰਗੀ ਸ਼ੌਕੀਨ ਝੋਟੀ ਲੈਣੀ ਹੋਈ ਉਹ ਵੀ ਹੈਗੀ ਇੱਕ ਹਨਾ।
ਇਹ ਉਹ ਵੀ ਹੈਗੀ। ਹਾਂ,
ਤੇ ਆਹ ਇੱਧਰਲੀ ਮੈਂ ਤੋਂ ਸ਼ੁਰੂਆਤ ਕਰ ਲਈ ਜਿਹੜੀ ਪਸਮਾਈ ਆਪਾਂ ਹੁਣ, ਇਹਦੀ ਕੀ ਡਿਟੇਲ ਆ?
ਹਾਂਜੀ। ਇਹ ਡਿਟੇਲ ਜੀ, ਇਹਨੂੰ ਛੇ ਸੱਤ ਦਿਨ ਸੂਈ ਨੂੰ ਹੋ ਗਏ ਜੀ।
ਕਿਹੜਾ ਬੱਚਾ ਆ ਗਿਆ ਚਾਚਾ?
ਇਹਦਾ ਆਹ ਕੱਟੀ ਹੈ।
ਅੱਛਾ ਕੱਟੀ ਹੈਗੀ, ਠੀਕ ਆ।
ਹਾਂਜੀ, ਇਹ ਨਾਲ ਥੋੜਾ ਜਿਹਾ ਭਾੜਾ ਭਾਲਦੀ ਹੈ,
ਦੁੱਧ ਥੋੜਾ ਜਿਹਾ ਨਾਲ ਬੱਚੇ ਦੇ ਭਾੜਾ ਭਾਲਦੀ ਹੈ।
ਭਾੜਾ ਭਾਲਦੀ ਹੈ। ਲਾਹ ਬੱਚੇ ਤੇ ਹੀ ਪੈਂਦੀ ਆ, ਐਂ ਜਿਵੇਂ ਮਰਜ਼ੀ ਭਲਾ ਚਾਰ ਜਾਣੇ ਬੈਠੀ ਜਾਣ, ਹਿਲਦੀ ਨਹੀਂ।
ਮਿਲ ਵਧੀਆ ਪਏ ਲਾ ਬੱਚੇ ਤੇ। ਹਾਂ, ਬੱਚੇ ਤੇ ਪਸਮੀ ਥੋੜਾ ਟਾਈਮ ਲਾ ਕੇ ਪਸਮਦੀ ਹੈ ਨਾ।
ਹਾਂ ਹਾਂਜੀ,
ਤੇ ਚੋਣ ਚਾਣ ਦੁੱਧ ਕਿੰਨਾ ਚਾਚਾ?
ਚੋਣ ਚਾਣ ਇੱਕ ਨੰਬਰ।
ਤੋਰੀ ਪੁੱਤ ਤੋਰੀ ਬਈ, ਠੀਕ ਆ।
ਦੁੱਧ ਦਸ ਕਿਲੋ ਬੋਲਾ ਹੋਊ,
ਕਿੰਨਾ?
ਦਸ ਕਿਲੋ ਤਿਆਰ ਹੋਊ ਦੁੱਧ।
ਦਸ ਦੁੱਧ ਤਾਂ ਦੇ ਦੂਗੀ।
ਹੋ ਸਕਦਾ ਜ਼ਿਆਦਾ ਹੋਵੇ, ਪਰ ਆਪਾਂ ਦਸ ਦੱਸਾਂਗੇ।
ਠੀਕ ਹੈ। ਚੋਣ ਚਾਣ ਕਿਵੇਂ ਲੱਗਾ?
ਚੋਣ ਇੱਕ ਨੰਬਰ, ਚੋ ਕੇ ਵਿਖਾ ਦਿੰਦੇ ਵਾਲੀ ਗੱਲ, ਧਾਰਾ ਮਰਾ ਦਿੰਦੇ।
ਇੱਕ ਨੰਬਰ। ਠੀਕ ਠੀਕ ਹੈ, ਠੀਕ ਹੈ। ਅੱਛਾ ਇੱਕ ਗੱਲ ਹੋਰ, ਜਿਹੜਾ ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ?
ਦੁੱਧ ਤੇਰਾਂ ਕਿਲੋ, ਤੇਰਾਂ ਕਿਲੋ ਦੀ ਗਾਰੰਟੀ ਤੇ ਤੇਰਾਂ ਕਿਲੋ ਦੁੱਧ ਦੇਊਗੀ, ਪੀਕ ਲੈਵਲ।
ਪੀਕ ਲੈਵਲ। ਠੀਕ ਹੈ, ਪੀਕ ਲੈਵਲ ਦੇ ਜੂਗੀ ਹਨਾ। ਮੈਂ ਦੁੱਧ ਵਾਲੀ ਆ ਹਨਾ।
ਹਾਂਜੀ,
ਪਸਮਾਈ ਬਈ ਮੇਰੇ ਸਾਹਮਣੇ ਹੀ ਹੈ, ਜੇ ਤੁਸੀਂ ਮੇਰੇ ਤੇ ਯਕੀਨ ਰੱਖਦੇ ਤਾਂ, ਕਿਉਂਕਿ ਇਹ ਥੋੜਾ ਜਿਹਾ ਟਾਈਮ ਲੈਂਦੀ ਸੀ, ਚਾਚੇ ਨੇ ਬੱਚਾ ਛੱਡਤਾ।
ਨਹੀਂ, ਅਸੀਂ ਤਾਂ ਕਿਹਾ ਤੂੰ ਆਉਣਾ ਨਹੀਂ, ਫਿਰ ਅਸੀਂ ਛੱਡਤਾ ਬੱਚਾ ਹੀ ਕਿ ਚੱਲ ਚੋਲ ਗਏ, ਤਾਂ ਹੀ ਛੱਡਿਆ।
ਹਾਂ ਹਾਂ, ਪਰ ਪਸਮਾਈ ਉਹਨੇ ਚਿਰ ਨੂੰ ਤਾਂ ਚੋਣ ਚਣ ਵੀ ਚੰਗਾ ਲੱਗਾ ਕਰਮ।
ਹਾਂ,
ਥਣ ਵੇਖੋ ਨਾੜਾ ਬਈ, ਜੋਬਨ ਵੇਖੋ ਕਰਾਂ ਦੀ ਹਨਾ।
ਚੋ ਕੇ ਦਿਖਾ ਦਿੰਨੇ ਵਾਲੀ ਗੱਲ ਆ, ਚੋ ਕੇ ਵਿਖਾ ਦਿੰਨੇ, ਬੱਚਾ ਛੱਡ ਦਿੰਨੇ ਆਪਾਂ, ਕੋਈ ਚੱਕਰ ਨਹੀਂ।
ਹਾਂ ਚਾਚਾ ਮਾਰੀ ਧਾਰਾ ਤੋਂ। ਹਾਂ ਛੱਡ ਦੇ ਬੱਚਾ, ਚੋ ਕੇ ਵਿਖਾ ਦੀ। ਲੈ ਬਈ, ਲੈ ਮਿੱਤਰੋ, ਚੋਣ ਚਾਣ ਵੇਖੋ ਕਰਾਂ ਦੀ। ਮੈਂ ਤਾਂ ਹੁਣ ਤੁਸੀਂ ਬਾ ਮਾਰਦੇ ਧਾਰਾ ਵੀਰੇ, ਹੁਣ ਬਹੁਤ ਸੋਹਣੀ ਕਲੀਅਰ ਖੜੀ ਆ ਮੈਨੂੰ। ਦੋਵਾਂ ਹੱਥ ਨਾਲ ਮਾਰਦੇ ਬਈ, ਦੋਵਾਂ ਹੱਥ।
ਦੂਜੋਂ ਆ ਗਿਆ ਪਿਛਲੇ ਨਾਲ ਪਿਛਲਾ
ਚੱਲ ਕੋਈ ਨਹੀਂ,
ਨਹੀਂ, ਕੋਈ ਥਣ ਦੇ ਵਿੱਚ ਕੋਈ ਉੱਨੀ ਇੱਕੀ ਹੋਵੇ, ਭੂਰ ਛਿੱਟਾ ਹੋਵੇ, ਗੰਢ ਨਾਲ ਹੋਵੇ, ਆਪਣੀ ਗਾਰੰਟੀ ਹੈ।
ਠੀਕ ਹੈ ਜੀ, ਠੀਕ ਹੈ। ਨਹੀਂ ਮੈਂ ਤਾਂ ਚੋਣ ਹੀ ਬਸ ਮੂਹਰਲਿਆਂ ਦਾ ਹੀ ਮਾਰਦੇ ਵੀਰੇ, ਹਿਲਦੀ ਹੁਲਦੀ ਜਮਾਂ ਨਹੀਂ ਪਈ ਹਨਾ। ਬਸ ਥੋੜਾ ਜਿਹਾ ਬੱਚੇ ਭਾੜਾ ਭਾਲਦੀ ਇਹਨਾਂ ਹਨਾ। ਮੈਂ ਤਾਂ ਨਾ ਵਧੀਆ ਗੱਲ ਆ ਸਗੋਂ ਯਾਰ, ਪਸ਼ੂ ਦਾਣਾ ਵੱਧ ਖਾ ਜਾਣਾ ਹੈ, ਦਾ ਵੀ ਉੱਤਰਦੀ ਆ।
ਨਾ ਨਾ ਵੀ ਪਹਾੜਾ ਪਤਾ ਵੀ ਉਤਰਦੀ ਆ, ਪਹਾੜਾ ਨਾ ਵੀ ਪਤਾ ਵੀ ਉਤਰਦੀ ਆ।
ਮਾਰਦੇ ਵੀਰੇ ਹੁਣ ਦੂਜੇ। ਹੂੰ ਇਹ ਠੀਕ ਆ ਬਾਈ, ਓਕੇ। ਚੋਣ ਚਾਣ ਤਾਂ ਬਾਈ। ਅੱਛਾ ਆਇਆ ਪੁੱਤ, ਆਇਆ, ਉੱਠਿਆ, ਛੱਡ
ਰੇਟ ਇਹਦਾ ਇੱਕ ਪੰਜ, ਇੱਕ ਪੰਜ।
ਹੈ। ਇੱਕ ਲੱਖ ਪੰਜ ਹਜ਼ਾਰ ਰੁਪਏ ਮਾਨਤਾ ਵਿੱਚੋਂ ਖੁੱਲਾ ਕਰ ਦੇਂਗੇ।
ਹਾਂ, ਮਾਣ ਤਾਨ ਕਰਦੇ ਹਾਂ, ਖੁੱਲਾ ਕਰਦੇ ਹਾਂ।
ਠੀਕ ਹੈ ਜੀ ਪੁੱਤ। ਲੈ ਮਿੱਤਰੋ, ਇੱਕ ਲੱਖ ਪੰਜ ਹਜ਼ਾਰ ਦੇ ਵਿੱਚ ਤੇਰਾਂ ਕਿਲੋ ਵਾਲੀ ਮਹਿ ਮਿਲੂਗੀ। ਅੱਜ ਦਸ ਕਿਲੋ ਆ, ਬਾਹਰ ਦੁੱਧ ਹੋਊਗਾ ਦਸ ਤੋਂ, ਪਰ ਤੁਹਾਨੂੰ ਦਸ ਦਸ ਕੇ ਦੇਵਾਂਗੇ।
ਛੱਡੀਆਂ ਵੀ ਵਿੱਚ ਛੱਡ ਦੇ।
ਮਗਰ ਇਹਦੇ ਕੱਟੀ ਹੈ ਨਾ ਚਾਚਾ?
ਹਾਂ, ਮਗਰ ਕੱਟੀ ਹੈ।
ਠੀਕ ਹੈ ਜੀ। ਅੱਛਾ ਚਾਚਾ, ਆਹ ਦੋ ਨੰਬਰ ਵਾਲੀ ਮਹਿ ਬਾਰੇ ਦੱਸੀ ਕਿਹੜਾ।
ਇਹਨੂੰ ਅੱਜ ਸਤਾਰਾਂ ਦਿਨ ਸੂਈ ਨੂੰ ਹੋ ਗਏ।
ਠੀਕ ਹੈ ਚਾਚਾ।
ਦੁੱਧ ਗਿਆਰਾਂ ਬਾਰਾਂ ਤੋਂ ਬਾਹਰ ਹੋਊਗਾ, ਆਪਾਂ ਦਸ ਕਿਲੋ ਦੱਸਾਂਗੇ।
ਦੁੱਧ ਗਿਆਰਾਂ ਬਾਰਾਂ ਤੋਂ ਬਾਹਰ ਹੋਊਗਾ, ਦਸ ਕਿਲੋ ਕੰਡੇ ਬਣਾਵਾਂਗੇ।
ਦਸ ਕਿਲੋ ਕੰਡੇ ਬਣਾ ਲਏ, ਜਿਹੜਾ ਮਰਜ਼ੀ ਮਿਲ ਜਾਏ।
ਠੀਕ ਹੈ। ਚੋਣ ਬੱਚਾ ਮਗਰ ਕੱਟਾ ਕਿ ਕੱਟੀ?
ਬੱਚਾ ਕੱਟਾ ਮਗਰ, ਸਤਾਰਾਂ ਅਠਾਰਾਂ ਦਿਨ ਹੋ ਗਏ ਸੂਈ।
ਆਹ ਕੱਟਾ ਇਹਦੇ ਮਗਰ ਹੈ।
ਹਾਂਜੀ, ਚੋਣ ਚਾਣ ਇੱਕ ਨੰਬਰ ਪੋਲੀ।
ਚੋਣ ਚਾਣ ਚਾਚਾ ਕਿਵੇਂ ਲੱਗਾ? ਦੋਵਾਂ ਦਾਣੇ ਵਰਗੀ ਹੈ।
ਹਾਂ
ਤੇ ਇਹਦੇ ਮਗਰ ਕੱਟ ਆ ਗਿਆ ਆ ਜਿਹੜਾ ਹਨਾ।
ਹਾਂ, ਇਹਦੇ ਮਗਰ ਕੱਟਾ ਆ ਗਿਆ।
ਠੀਕ ਹੈ। ਇਹਦੇ ਥੱਲੇ ਦੁੱਧ ਦਾ ਕੱਢੀ ਬਾਹਰੋਂ, ਬੱਚਾ ਦੂਜਾ ਵੀ ਬਾਹਰ।
ਕੱਢੀ ਬਾਹਰ। ਬੱਚੇ ਬੁੱਚਿਆਂ ਦਾ ਇਹਨਾਂ ਨੂੰ ਕੋਈ ਚੱਕਰ ਨਹੀਂਗਾ।
ਸੀਲ ਬਹੁਤ ਨਹੀਂ ਹਨਾ।
ਹਾਂ ਪੁੱਤ, ਮੈਂ ਕੱਢਣੀ ਆ।
ਆ ਮੇਰਾ ਮੂੰਹ ਕਿੱਡਾ ਸੋਹਣਾ ਚਾਚਾ, ਮੈਂ ਕੱਢੀ ਬਾਹਰ। ਲੈ ਬਾਈ, ਆ ਮੈਂ ਲੇਵਾ ਲੂਵਾ ਵੀ ਬਹੁਤ ਆ ਹਨਾ। ਇੱਧਰ ਆ ਜਾ ਪੁੱਤ, ਇੱਧਰ ਆ ਤੇਰਾ ਬੱਚਾ। ਸਿੰਘ ਸੁੰਗ ਵੇਖੋ ਕੰਨੀ ਵਾਲਾ ਜਾਵਾਂ ਨਿੱਕਾ ਨਿੱਕਾ। ਲੈ ਜੀ ਚਾਚਾ, ਲੰਮੀ ਲੇਵਾ ਲੂਵਾ ਵੀ ਬਹੁਤ ਚੰਗਾ ਬਾਈ, ਖਰੀ ਆ ਜਿੰਨੀ ਹੈਗੀ। ਦੁੱਧ ਦਸ ਕਿਲੋ ਦੇ ਐਨ ਭਾਂਡੇ ਤੇ ਕਿਹੜਾ ਲੀਟਰ ਤੋਲ ਕੇ ਕੰਡੇ ਤੇ ਲਾਉਂਦੇ ਬਸ। ਆ ਲਿਆ ਚਾਚਾ ਮੋੜ। ਚੋਣ ਚਣ ਕਿਵੇਂ ਲੱਗਾ ਚਾਚਾ ਇਹਨੂੰ?
ਚੋਣ ਦੋ ਮਿੰਟ ਧਾਰਾਂ ਹੀ ਮਰਾ ਦਿੰਨੇ ਆ, ਕੋਈ ਚੱਕਰ ਨਹੀਂ।
ਇਹਦੀਆਂ ਠੀਕ ਹੈ ਚਾਚਾ,
ਵੇਖੀ ਤੂੰ ਆਉਂਦੀ ਮੋਘੇ ਵਾਂਗੂ।
ਬਸ ਠੀਕ ਹੈ ਜੀ। ਲੇਵਾ ਲੂਵਾ ਵੇਖ ਲਓ ਬਾਈ ਬਾਈ ਕਰਮ ਵਾਲੀ ਦਾ ਨਾ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ ਬਾਈ। ਮਗਰ ਇਹਦੇ ਕੱਟਾ ਵਾ, ਸੋਲਾਂ ਸਤਾਰਾਂ ਦਿਨਾਂ ਦਾ ਸੂਆ ਵਾ ਇਹਦਾ, ਆ ਇਹਦਾ ਕੱਟਾ ਵਾ ਵੀਰੇ, ਦੇਖ ਲਓ ਬਾਈ।
ਛੱਡੀ ਬੱਚਾ,
ਠੀਕ ਆ, ਓਕੇ। ਦੇਖੋ ਕਹਿੰਦਾ ਜੀ ਬੱਚਾ ਕਰਮ ਵਾਲੀ ਥੱਲੋਂ ਥੱਲੋਂ ਵੀ ਮਿਹਣਾ ਪੂਰੀ ਖਰੀ ਬਾਈ।
ਬੱਚੇ ਦੁੱਧ ਪਾ ਦੇ।
ਬਾਕੀ ਦੁੱਧ ਵਾਲੀਆਂ ਮਈਆਂ ਦੋਵੇਂ ਚੰਗਾ ਦੁੱਧ ਪਾਈ ਜਾਣਗੀਆਂ ਟੌਰਾਂ ਨਾਲ ਬਾਈ, ਆਰਾਮ ਨਾਲ।
ਦਸ ਗਿਆਰਾਂ ਕਿਲੋ ਆ ਵੀ ਦੇ ਦੂਗੀ,
ਹਾਂ ਦੇ ਦੂਗੀ। ਤੇ ਅੱਜ ਕਿੰਨਾ ਦੁੱਧ ਆ ਇਸ ਟਾਈਮ ਚਾਚਾ ਨੇ ਤੁਹਾਨੂੰ ਦੱਸਿਆ ਜੀ? ਦਸ ਕਿਲੋ ਵੱਡੀ ਮੈਂ ਕਹਿੰਦਾ ਗਿਆਰਾਂ।
ਗਿਆਰਾਂ ਹੀ ਹੋਊਗਾ। ਦਸ ਕਿਲੋ ਦੀ ਗਾਰੰਟੀ ਆਪਣੀ, ਭਲਾ ਕੰਡੇ ਪਾ ਕੇ ਲੈ ਜਾਊ ਕੋਈ।
ਠੀਕ ਹੈ। ਚੋਣ ਚਾਣ ਚੰਗਾ ਲੱਗਾ।
ਚੋਣ ਚਾਣ ਦਾ ਇੱਕ ਨੰਬਰ ਆ।
ਕੱਟਾ ਮਗਰ, ਸੋਲਾਂ ਸਤਾਰਾਂ ਦਿਨਾਂ ਦਾ ਸੂਆ।
ਲੈ ਮਿੱਤਰੋ ਪਸਮ ਆਈ, ਮਿੱਤਰੋ ਪਸਮ ਆਈ ਹੈ ਕਰਾਂ ਦੀ ਕਰਮ ਵਾਲੀ ਥੱਲੋਂ ਬਾ ਬਣਦੇ ਵੀਰੇ।
ਬੰਦ ਬੱਚਾ,
ਲੈ ਬਾਈ ਚੋਣ ਚਾਣ ਬਹੁਤ ਚੰਗਾ, ਮੈਨੂੰ ਬਣ ਮਾਰਦੀ ਧਾਰਾਂ ਇਹਦੀਆਂ ਵੀ ਦੋ ਦੋ। ਲੈ ਮਿੱਤਰੋ ਐ ਕਿੱਲੇ ਘਾਟ ਤੇ ਦੋਵਾਂ ਦੋਵਾਂ ਹੱਥਾਂ ਨਾਲ ਮਾਰ। ਹੂੰ ਇਹ ਸਾਡਾ ਬਾਈ ਦਿੱਲੀ ਵਾਲੀਆਂ ਮਈਆਂ ਚੋਣ ਵਾਲਾ ਸਟਾਈਲ ਆ, ਦੂਜਿਆਂ ਦੇ ਹੀ ਮਾਰ ਦਿੱਤੇ। ਬਸ ਠੀਕ ਆ ਜੀ, ਓਕੇ ਉਸਤਾਦ ਜੀ ਆ ਜਾਓ।
ਉਹਦਾ ਬੱਚਾ ਪੂਰਾ ਕਰੀ।
ਇਹ ਚਾਚਾ ਕਿੰਨੇ?
ਮੁੱਲ ਇੱਕ ਪੰਦਰਾਂ, ਮਾਨਤਾਨ ਕਰ ਦੂੰ।
ਇੱਕ ਪੰਦਰਾਂ, ਇਹਦਾ ਇੱਕ ਪੰਜ, ਦੋਵਾਂ ਦਾ ਬਣ ਗਿਆ ਦੋ ਵੀਹ।
ਹਾਂ,
ਤੇ ਜੇ ਦੋਵੇਂ ਜੋੜਾ ਲੈਣ ਵਾਲਾ ਕੋਈ ਭਰਾ ਹੋਇਆ
ਕਰ ਦਿਆਂਗੇ ਮਾਨਤਾਨ, ਖੁੱਲਾ ਮਾਨਤਾਨ ਕਰ,
ਖੁੱਲਾ ਮਾਨਤਾਨ ਕਰ ਦੇਗਾ। ਆਹ ਵੇਖ ਲਓ ਬਾਈ, ਆਹ ਦੋਵੇਂ ਮਈਆਂ, ਇਹ ਵੀ ਦੁੱਧ ਤੇਰਾਂ ਚੌਦਾਂ ਕਿਲੋ ਦੇ ਦੂ ਹਨਾ?
ਗਰੰਟੀ ਨਾ।
ਹਾਂ, ਤੇਰਾਂ ਤੇਰਾਂ ਕਿਲੋ ਵਾਲੀਆਂ ਮਈਆਂ, ਦੋਵੇਂ ਦੁੱਧ ਵਾਲੀਆਂ ਮਈਆਂ, ਕਿਉਂਕਿ ਇਹ ਮਈਆਂ ਆਉਂਦੀਆਂ ਹੁੰਦੀਆਂ ਬਾਈ ਗਰੰਟੀ ਦੇ ਦੁੱਧ ਤਾਂ ਇਹਨਾਂ ਦੇ ਦੱਸੇ ਜਾਂਦੇ ਆ। ਜੇ ਰਾਜਸਥਾਨ ਦੀਆਂ ਮਈਆਂ ਉਵੇਂ ਨਹੀਂ ਹੁੰਦੀਆਂ, ਦੁੱਧ ਜਿਹੜੇ ਭਰਾ ਲੈਂਦੇ ਆ ਮਈਆਂ ਉਹਨਾਂ ਨੂੰ ਪਤਾ ਹੀ ਆ ਬਾਈ।
ਆ ਦੇਖ ਲਵਾਂ
ਹੂੰ ਚਾਚਾ ਮਾੜਾ ਪਾਸੇ ਹਾਂ ਸਾਈਡ ਲੈ ਵੇਖੋ ਬਾਈ ਇਹਨਾਂ ਦੀ।
ਉਹਦੇ ਤੇ ਵੀ
ਲੈ ਵੀ ਛੱਡ ਦਿਓ ਬੱਚਾ ਇਹਨੂੰ ਬਾਈ। ਚਾਚਾ ਤਿੰਨ ਨੰਬਰ ਵਾਲੀ ਝੋਟੀ ਬਾਰੇ ਦੱਸੇਗਾ ਮੈਨੂੰ, ਤੂੰ ਤੋਰਦੀ ਚਾਚਾ ਮਾੜਾ ਇਹਨੂੰ ਪਹਿਲਾਂ। ਲੈ ਮਿੱਤਰੋ ਪਸਮ ਆ ਜੇ ਤੁਹਾਨੂੰ ਤੋਰ ਕੇ ਵਿਖਾ ਦੂੰਗਾ, ਕਰਮ ਵਾਲੀ ਪਸਮ ਲੈਣ ਦਿਓ। ਇਹ ਪਹਿਲਾਂ ਨਾ ਚਾਚਾ ਦੂਜੇ ਸੂਏ, ਇਹਨੂੰ ਕਿੰਨੇ ਦਿਨ ਹੋ ਗਏ ਸੂਈ?
ਨਹੀਂ, ਦੂਜੇ ਦੂ ਇਹਨੂੰ ਮਹੀਨਾ ਹੋ ਗਿਆ।
ਮਹੀਨਾ। ਇਹਦੇ ਮਗਰ ਕੱਟਾ, ਇਹਦੇ ਕੱਟਾ ਮਗਰ ਕੇ ਕੱਟ ਕੱਟਾ ਚੋਣ ਚਣ ਚਾਚਾ ਇੱਕ ਨੰਬਰ ਜਮਾ।
ਹਾਂ, ਹੋ ਤਾਂ ਸਤਾਈ ਅਠਾਈ ਦਿਨ ਮਹੀਨਾ ਹੀ ਰੱਖੋ। ਹਾਂ, ਘੱਟਾ ਚੋਣ ਚਾਨ ਵਧੀਆ, ਠੀਕ ਆ। ਹਾਂ, ਨਹੀਂ ਮੈਂ ਤਾਂ ਧਾਰਾ ਹੀ ਮਾਰ ਗਿਆ, ਮੈਨੂੰ ਤਾਂ ਚੰਗੀ ਲੱਗਦੀ।
ਇਹਦਾ ਭਾਅ ਚਾਚਾ
ਕਿਵੇਂ ਚੋਣੇ ਦਾ
ਬੋਲੀ ਠੀਕ।
ਬੋਲੀ।
ਦੁੱਧ ਕਿੰਨਾ ਚਾਚਾ ਇਹਦੇ ਥੱਲੇ?
ਦੁੱਧ ਅੱਠ ਤੋਂ ਨੌ, ਸਾਢੇ ਨੌ ਹੋਊਗਾ।
ਆ ਨੌ ਤੋਂ ਨੌ ਦੇ ਕਰੀਬ ਰੱਖ ਲਓ ਚਾਚਾ।
ਹਾਂ, ਤੇ ਜਾਣੀ ਕਿ ਵੀ ਗਿਆਰਾਂ ਕਿਲੋ ਤੇ ਆਈ ਹੈ ਇਹ, ਹੋ ਸਕਦਾ ਗਿਆਰਾਂ ਹੀ ਹੋਵੇ, ਪਰ ਆਪਾਂ ਨਹੀਂ ਕਹਿੰਦੇ।
ਠੀਕ ਆ ਬਾਈ, ਠੀਕ ਹੈ ਚਾਚਾ। ਇਹਦਾ ਚੋਣ ਚਾਣ ਵੀ ਹੋ ਗਿਆ। ਇਹਦਾ ਰੇਟ ਕੀ ਚਾਚਾ ਰਹੂ?
ਰੇਟ ਕਰਾਉਣਾ ਅੱਸੀ ਹਜ਼ਾਰ, ਯੈਸ ਨੂੰ ਪਝੱਤਰ ਹਜ਼ਾਰ ਦਾ, ਦੇਣੀ ਪਝੱਤਰ ਦੀ ਹੈ।
ਹਾਂ, ਦੇਣੀ ਪਝੱਤਰ ਹਜ਼ਾਰ ਦੀ ਤੇ ਰੇਟ ਕਰਾਉਣਾ ਜਿੰਨਾ ਮਰਜ਼ੀ ਕਰਾ।
ਹਾਂ
ਜੇ ਤਿੰਨੇ ਲੈਣੀਆਂ ਤੇ ਫਿਰ ਦੋ ਲੱਖ ਤੇ ਮਿੱਤਰ ਕਹਿਣ ਤੋਂ ਬਾਅਦ ਨੱਬੇ ਹਜ਼ਾਰ ਰੁਪਇਆ ਪਾ ਦੂੰਗਾ ਹਨਾ।
ਠੀਕ।
ਨੱਬੇ ਬਣਦਾ ਨਾ, ਸੱਤਰ ਦੇ ਪਚਾਨਵੇਂ ਬਣਦਾ ਚਾਚਾ। ਦੋ ਵੀ ਆ।
ਪੰਦਰਾਂ ਵੀਹ ਤੇ ਅੱਸੀ, ਅੱਸੀ ਦੋ ਬਣ ਗਿਆ, ਤੇ ਉਹ ਇੱਕ ਪਚਾਨਵੇਂ ਬਣਦਾ, ਦੋ ਪਚਾਨਵੇਂ।
ਹਾਂ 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 ਠੀਕ ਹੈ ਜੀ, ਦੋ ਪਚਾਨਵੇਂ। ਹਾਂ ਤੇ ਲਾਈ ਵਿੱਚ ਲਿਆਈ ਮਾੜਾ ਜੀ, ਇਹਨੂੰ ਵੀ ਚੋਣ ਵਿਖਾਈ ਦੇ।
ਬੰਦ ਹੀ ਬੱਚਾ
ਲੈ ਵੀ ਮਿੱਤਰੋ ਇਹਦਾ ਵੀ ਚੋਣ ਵਿਖਾ ਕੇ ਫੇਰ ਹੀ ਤੋਰ ਦਿੰਦਾ ਤੁਹਾਨੂੰ ਵੀ, ਐਂਡ ਤੇ ਤੋਰ ਦੂੰਗਾ। ਲੈ ਚਾਚਾ ਮਾਰੀ ਧਾਰਾ ਦੋ ਦੋ ਦੀ।
ਲੈ ਮਾਰੀਆਂ,
ਆ ਵੇਖੋ ਵੀ ਥਣ ਤੋਂ ਹਨਾ, ਝੋਟੀ ਮਾੜੀ ਨਹੀਂ ਭਾਅ ਦੇ ਹਿਸਾਬ ਨਾਲ ਬਈ।
ਬਾਹਲੀ ਜ਼ਿਆਦਾ ਚੰਗੀ ਆ।
ਹੂੰ ਹੁੰਦਾ ਕੀ ਹੈ, ਇਹਨੇ ਦਾ ਤੋਕੜ ਮਿਲਦੀ ਪੈਂਹਠ ਸੱਤਰ ਹਜ਼ਾਰ ਦੀ ਹਨਾ। ਆਹ ਵੇਲਾ ਯੂਪੀ ਵਾਲੇ ਪਿੱਛੇ ਖੜੇ ਤਿੰਨੇ ਹੀ ਲੈਂਦੇ ਆ, ਪਤਾ ਕੋਈ ਨਹੀਂ। ਆਹ ਵੇਖ ਲਓ ਬਈ। ਹੂੰ ਹੂੰ ਦੂਜੇ ਦੀਆਂ ਮਾਰਦੇ ਵੀਰੇ।
ਕੈਮਰਾਮੈਨ ਆ ਗਿਆ ਵੇ, ਉਹਨਾਂ ਕਾ ਕੈਮਰਾ ਨੇੜੇ ਕਰ ਲਾ।
ਬਾਬਾ ਕੋਈ ਬਸ ਠੀਕ ਆ ਬਾਈ, ਓਕੇ। ਤੇ ਇਹ ਕਿੰਨੇ ਦੀ ਆਖਿਆ ਸੀ ਆਪਾਂ ਚਾਚਾ? ਅੱਸੀ ਹਜ਼ਾਰ ਦੀ ਨਾ?
ਮੁੱਲ ਅੱਸੀ ਪਝੱਤਰ ਦੀ ਜੈਸੀ।
ਬਾਈ ਪਝੱਤਰ ਦੀ। ਤੇ ਆ ਬਾਈ ਦੋਵੇਂ ਦੋ ਵੀਹ ਦੀਆਂ ਆ, ਇੱਕ ਪੰਦਰਾਂ ਦੀ ਆ, ਇੱਕ ਪੰਜ ਦੀ। ਹੁਣ ਲੁੱਟ ਲਓ ਮੇਲਾ ਬਾਈ ਮਿੱਤਰੋ ਤੇ ਕਰ ਦਿਓ ਚਾਚੇ ਨੂੰ ਵਿਹਲਾ।
ਮਾਨਤਾਨ ਕਰ ਦਿਆਂਗੇ।
ਨੰਬਰ ਸਕਰੀਨ ਦੇ ਉੱਤੇ। ਧੰਨਵਾਦ।